ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਹੈਗਾ ਸਤਵਿੰਦਰ ਸਿੰਘ ਬਰਾੜ, ਵਿਲੇਜ ਮੇਰਾ ਚੁੱਗਾ, ਡਿਸਟ੍ਰਿਕਟ ਫਿਰੋਜ਼ਪੁਰ। ਮੇਰਾ ਮੋਬਾਈਲ ਨੰਬਰ ਹੈਗਾ seven nine triple zero double zero four one three। ਮੈਂ ਪਿਛਲੇ ਸਾਲ ਇਹ Maschio ਦਾ ਸੀਗਾ ਜਿਹੜਾ ਇਹ planter ਖਰੀਦਿਆ ਸੀਗਾ kotkapura Brar ਵਾਲਿਆਂ ਤੋਂ, ਔਰ ਪਿਛਲੇ ਸੀਜ਼ਨ ਵੀ ਮੈਂ ਇਹਦੇ 'ਤੇ ਸਾਢੇ ਕੁ ਛੇ ਸੌ ਕਿੱਲੇ ਦੇ ਕਰੀਬ, ਸਾਢੇ ਛੇ ਸੌ ਤੋਂ ਉੱਪਰ ਹੀ ਹੋਣਗੇ I think, ਅਤੇ ਮੈਂ ਇਹਦੇ ਨਾਲ ਮੱਕੀ ਬੀਜੀ ਸੀ, ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਆਈਗੀ। ਔਰ ਇਸ ਸਾਲ ਵੀ ਮੈਂ ਹੁਣ ਇਹਦੇ ਮਤਲਬ ਅੱਜ ਹੋ ਗਈ ਹੈ ਨੌ ਤਰੀਕ, ਨੌ ਫੈਬ ਹੋ ਗਈ ਹੈ, ਮੈਨੂੰ ਪੱਚੀ ਪੱਚੀ ਕਿੱਲੇ ਮੈਂ ਇਹਦੇ ਨਾਲ ਬੀਜ ਚੁੱਕਿਆ ਅੱਜ ਤੱਕ, ਔਰ ਔਰ ਮੈਨੂੰ ਇਹਦੀ ਰਿਪੇਅਰ ਵੀ ਬਿਲਕੁਲ ਨਹੀਂ ਆਈਗੀ। ਮੈਂ ਇਹਦੇ 'ਤੇ ਸਿਰਫ ਮੇਰਾ ਚਾਰ ਤੋਂ ਪੰਜ ਹਜ਼ਾਰ ਰੁਪਈਆ ਲੱਗਿਆ, ਮੇਰਾ ਸਾਢੇ ਛੇ ਸੌ ਕਿੱਲਾ ਬੀਜ ਕੇ ਅਤੇ ਚਾਰ ਤੋਂ ਪੰਜ ਹਜ਼ਾਰ ਰੁਪਈਆ ਹੀ ਲੱਗਿਆ ਬਸ ਰਿਪੇ ਸਰਵਿਸ ਦਾ, ਠੀਕ ਹੈ ਜੀ, ਜੋ ਕਿ ਆਪਾਂ ਆਪ ਵੀ ਖੁਦ ਵੀ ਕਰ ਸਕਦੇ ਹਾਂ, ਮਕੈਨਿਕ ਨੂੰ ਬੁਲਾ ਕੇ ਵੀ ਕਰ ਸਕਦੇ ਹਾਂ। ਔਰ ਇਹ ਮੈਨੂੰ ਬਹੁਤ ਵਧੀਆ ਪ੍ਰੋਡਕਟ ਲੱਗਿਆ ਔਰ ਇਹਦੇ ਨਾਲ ਅੱਜ ਕੱਲ੍ਹ ਮੈਂ ਬਹੁਤ ਸੋਹਣੀ ਕਮਾਈ ਕਰ ਰਿਹਾ ਜੀ। ਇਹ ਮੇਰਾ ਤੁਸੀਂ।